ਅੱਜ ਤੇਰਾਂ ਸਤੰਬਰ ਦਿਨ ਸ਼ੁੱਕਰਵਾਰ baba muraad shah sarkaar nakodar ਮੇਲੇ ਦਾ ਦੂਸਰਾ ਦਿਨ ਸੀ। ਅੱਜ ਦੂਸਰੇ ਦਿਨ ਵੀ ਇਸ ਵਿਸ਼ਵ ਪ੍ਰਸਿੱਧ ਦਰਬਾਰ ਵਿੱਚ ਹਜ਼ਾਰਾਂ ਲੋਕ ਸੂਬਾ ਪੰਜਾਬ ਅਤੇ ਪੰਜਾਬ ਦੇ ਬਾਹਰੋਂ ਇਸ ਪਾਕ ਅਤੇ ਮੁਕੱਦਸ ਦਰਬਾਰ ਡੇਰਾ baba muraad shah sarkaar ਅਤੇ ਲਾਡੀ ਸ਼ਾਹ ਸਰਕਾਰ ਨਕੋਦਰ ਵਿਖੇ ਨਤਮਸਤਕ ਹੋਣ ਆਏ। ਸੰਗਤਾਂ ਵਿੱਚ ਮੇਲੇ ਨੂੰ ਲੈ ਕੇ ਖਾਸਾ ਜੋਸ਼ ਅਤੇ ਉਤਸ਼ਾਹ ਵੇਖਣ ਨੂੰ ਮਿਲਿਆ। ਅੱਜ ਇਸ ਦਰਬਾਰ ਤੇ ਸੂਬੇ ਦੇ ਮਸ਼ਹੂਰ ਸੂਫੀ ਕਵਾਲ ਅਤੇ ਸਿੰਗਰ ਇਸ ਦਰਬਾਰ ਵਿੱਚ ਆਪਣੀ ਹਾਜ਼ਰੀ ਲਗਾ ਕੇ ਗਏ। ਦਾਤਾ ਜੀ ਦੇ ਮੁਰੀਦ ਦੂਰ ਦੁਰਾਡੇ ਦੇ ਪਿੰਡਾਂ ਅਤੇ ਸ਼ਹਿਰਾਂ ਵਿੱਚੋਂ ਇਸ ਦਰਬਾਰ ਵਿਖੇ ਸੇਵਾ ਕਰਨ ਪਹੁੰਚੇ ਸਨ, ਜਿੱਥੇ ਕਿ ਦਰਬਾਰ ਦੀ ਕਮੇਟੀ ਵੱਲੋਂ ਤੇ ਅਤੁੱਟ ਲੰਗਰ ਵਰਤਾਏ ਹੀ ਜਾ ਰਹੇ ਸਨ, ਉੱਥੇ ਸੂਬੇ ਦੇ ਦੂਸਰੇ ਜ਼ਿਲ੍ਹਿਆਂ ਵਿੱਚੋਂ ਵੀ ਲੋਕ ਵੱਖ-ਵੱਖ ਪ੍ਰਕਾਰ ਦੇ ਲੰਗਰ ਲੈ ਕੇ ਪਹੁੰਚੇ ਸਨ। ਅੱਜ ਇੱਥੇ ਜ਼ਿਲ੍ਹਾ ਅੰਮ੍ਰਿਤਸਰ ਤਹਿਸੀਲ ਅਜਨਾਲਾ ਦੇ ਲਾਗੇ ਲੱਗਦੇ ਪਿੰਡਾਂ ਵਿੱਚੋਂ ਸੰਗਤ ਇੱਕ ਪੂਰੀ ਵੱਡੀ ਟਰਾਲੀ ਜੂਸ ਦੀ ਲੈ ਕੇ ਨਕੋਦਰ ਦਰਬਾਰ ਵਿਖੇ ਪਹੁੰਚੀ ਅਤੇ ਤਹਿਸੀਲ ਅਜਨਾਲੇ ਦੀਆਂ ਸੰਗਤਾਂ ਨੇ ਕੀ ਆਖਿਆ ਸ਼ਹਿਰ ਨਕੋਦਰ ਬਾਰੇ, ਤੁਸੀਂ ਵੀ ਸੁਣੋ। ਅਤੇ ਤੁਸੀਂ ਵੇਖ ਸਕਦੇ ਹੋ ਕਿ ਸ਼ਹਿਰ ਅਜਨਾਲਾ ਜ਼ਿਲ੍ਹਾ ਅੰਮ੍ਰਿਤਸਰ ਤੋਂ ਆਏ ਇਹ ਵੀਰ ਕਿਸ ਤਰ੍ਹਾਂ ਨਕੋਦਰ ਮੇਲੇ ਵਿੱਚ ਆਈਆਂ ਸੰਗਤਾਂ ਨੂੰ ਮਿਕਸ ਜੂਸ ਦੇ ਲੰਗਰ ਵਰਤਾ ਰਹੇ ਨੇ। ਔਰ ਤੁਸੀਂ ਇਹ ਬਿਲਕੁਲ ਤਾਜ਼ਾ ਤਸਵੀਰਾਂ ਵੇਖ ਰਹੇ ਹੋ ਸਿਰਫ ਅਤੇ ਸਿਰਫ K D World channel ਦੇ ਮਾਧਿਅਮ ਰਾਹੀਂ। ਵੇਖੋ ਕਿਸ ਤਰ੍ਹਾਂ ਇਹ ਵੀਰ ਠੰਡੇ ਅਤੇ ਮਿਕਸ ਹਾਈ ਕੁਆਲਿਟੀ ਜੂਸ ਦੇ ਲੰਗਰ ਇਸ ਦਰਬਾਰ ਪੀਰ baba muraad shah sarkaar ਉਹਨਾਂ ਦੇ ਦਰਬਾਰ ਤੇ ਲੈ ਕੇ ਆਏ ਔਰ ਲੰਗਰ ਸਾਰੀਆਂ ਸੰਗਤਾਂ ਵਿੱਚ ਵਰਤਾ ਰਹੇ ਹਨ।
ਹਾਂਜੀ ਵੀਰ, ਕੀ ਨਾਮ ਹੈ ਤੁਹਾਡਾ?
ਸੁਖਦੀਪ ਸਿੰਘ।
ਔਰ ਕਿੱਥੋਂ ਦੇ ਰਹਿਣ ਵਾਲੇ ਤੁਸੀਂ?
ਅਸੀਂ ਅੰਮ੍ਰਿਤਸਰ ਦੇ ਰਹਿਣ ਵਾਲੇ ਹਾਂ, ਨਾਲੇ ਦੇ ਲਾਗੇ ਦੇ।
ਔਰ ਜਿਵੇਂ ਕਿ ਅੱਜ ਆਪਾਂ baba muraad shah ਜੀ ਦਾ ਚੌਂਹਠਵਾਂ ਜਿਹੜਾ ਆਪਣਾ ਇਹ ਸਾਲਾਨਾ ਉਰਸ ਹੈ, ਤੁਸੀਂ ਉੱਥੇ ਸੇਵਾ ਕਰ ਰਹੇ ਹੋ ਤੇ ਕਿਵੇਂ ਦਾ ਲੱਗ ਰਿਹਾ ਤੁਹਾਨੂੰ?
ਬਹੁਤ ਵਧੀਆ ਜੀ ਲੱਗ ਰਿਹਾ, ਵਧੀਆ ਜੀ।
ਸ਼ਹਿਰ ਨਕੋਦਰ ਬਾਰੇ ਕੀ ਕਹਿਣਾ? ਨੇਕੀ ਦਾ ਨੇਕੀ ਦਾ ਦਰ ਵੀ ਆਖਿਆ ਜਾਂਦਾ ਹੈ, ਪੀਰਾਂਪੁਰੀ ਵੀ ਆਖਿਆ ਜਾਂਦਾ ਹੈ ਔਰ ਸੂਬਾ ਪੰਜਾਬ ਦੇ ਨਾਲ ਨਾਲ ਪੂਰੇ ਹਿੰਦੁਸਤਾਨ ਦੇ ਵਿੱਚੋਂ ਵੀ ਸੰਗਤਾਂ ਇੱਥੇ ਨਤਮਸਤਕ ਹੋਣ ਆਉਂਦੀਆਂ ਨੇ, ਕੀ ਕਹਿਣਾ ਤੁਹਾਡਾ?
ਸ਼ਹਿਰ ਨਕੋਦਰ ਜਿਹੜਾ ਬਹੁਤ ਵਧੀਆ ਚੀਜ਼ ਹੈ, ਇੱਥੇ ਆਉਣਾ ਚਾਹੀਦਾ, ਹਰ ਇੱਕ ਨੂੰ ਮੱਥਾ ਟੇਕਣਾ ਚਾਹੀਦਾ ਵਾ, ਬਹੁਤ ਵਧੀਆ ਜੀ।
ਔਰ ਤੁਸੀਂ ਕਿੰਨੇ ਕੁ ਸਮੇਂ ਤੋਂ ਇਸ ਦਰਬਾਰ ਨਾਲ ਜੁੜੇ ਹੋ?
ਮੈਨੂੰ ਘੱਟੋ ਘੱਟ ਦਸ ਸਾਲ ਹੋ ਗਏ ਆ।
ਠੀਕ ਹੈ ਜੀ।
ਹਾਂਜੀ।
ਔਰ ਸਾਈਂ ਲਾਡੀ ਸ਼ਾਹ ਹੋਣਾ ਬਾਰੇ ਕੀ ਕਹਿਣਾ ਤੁਹਾਡਾ, ਕੀ ਵਿਚਾਰ?
ਸਾਈਂ ਲਾਡੀ ਸ਼ਾਹ ਜਿਹੜੇ ਸੀ ਉਹ ਬਹੁਤ ਵਧੀਆ ਭਗਤ ਸੀ, ਇਸ ਕਰਕੇ ਅਸੀਂ ਸਾਰੇ ਉਹਨਾਂ ਨੂੰ ਮੰਨਦੇ ਹਾਂ ਤੇ ਆਣ ਕੇ ਉਹਨਾਂ ਦੇ ਦਰਸ਼ਨ ਵੀ ਕਰਦੇ ਰਹੇ ਹਾਂ। ਇਸ ਕਰਕੇ ਅਸੀਂ ਦਰਬਾਰ ਤੇ ਮੱਥਾ ਟੇਕਣ ਆਉਂਦੇ ਹਾਂ।
ਸੋ ਅੱਜ ਜਿਹੜਾ ਤੁਹਾਡਾ ਇਹ ਜੂਸ ਦੀ ਸੇਵਾ ਚੱਲ ਰਹੀ ਹੈ ਤੇ ਕਿੰਨਾ ਸਮਾਂ ਹੋ ਗਿਆ ਜਿਹੜੀ ਹੁਣ ਚੱਲ ਰਹੀ ਹੈ, ਕਦੋਂ ਆਏ ਸੀ ਤੁਸੀਂ?
ਅਸੀਂ ਅੱਧਾ ਕੁ ਘੰਟਾ ਪਹਿਲਾਂ ਆਏ ਹਾਂ ਬਸ।
ਠੀਕ ਹੈ ਜੀ।
ਹਾਂਜੀ।
ਔਰ ਜੇਕਰ ਮੇਲੇ ਦੀ ਗੱਲ ਕਰੀਏ, ਮੇਲਾ ਕੱਲ੍ਹ ਸਟਾਰਟ ਹੋਇਆ ਸੀ ਔਰ ਬਹੁਤ ਸਾਰੀਆਂ ਦੇਸ਼ਾਂ ਵਿਦੇਸ਼ਾਂ ਤੋਂ ਸੰਗਤਾਂ ਜਿਹੜੀਆਂ ਨਤਮਸਤਕ ਹੋਣ ਆਈਆਂ ਸਨ।
ਹਾਂ।
ਸੋ ਤੁਸੀਂ ਕੱਲ੍ਹ ਵੀ ਆਏ ਸੀ ਕਿ ਅੱਜ ਹੀ ਆਏ ਹੋ?
ਨਹੀਂ ਸਰ, ਸਾਨੂੰ ਪਤਾ ਹੀ ਲੇਟ ਲੱਗਾ ਸੀ।
ਅੱਛਾ ਜੀ।
ਮੇਲੇ ਦਾ ਪਤਾ ਹੀ ਲੇਟ ਲੱਗਾ, ਫਿਰ ਅੱਜ ਹੀ ਅਸੀਂ ਤੁਰੇ ਤੇ ਅੱਜ ਹੀ ਪਹੁੰਚੇ ਹਾਂ।
ਠੀਕ ਹੈ ਜੀ, ਧੰਨ- ਧੰਨਵਾਦ ਜੀ।
ਬਸ ਨਿਗਰੋ ਦੀ ਵੀਡੀਓ ਰਹਿ ਗਈ।
ਕੀ ਹਾਲ ਚਾਲ ਨੇ ਦੋਸਤੋ?
ਸੇਵਾ ਭਾਈ ਬਾਬਾ ਕੇ ਨਾਮ ਕੀ। ਸਾਰੇ ਵਾਲਾ।